ਅਕਸਰ ਅਸੀਂ ਬੇਰੜੇ ਦੀ ਰੋਟੀ ਦੀ ਗੱਲ ਕਰਦੇ ਹਾਂ, ਬੇਰੜੇ ਦੀ ਰੋਟੀ ਜਾਂ ਕਹਿੰਦੇ ਪਾਣੀ ਹੱਥੀ ਰੋਟੀ ਹੈ। ਵੈਸੇ ਤਾਂ ਚਾਹੀਦਾ ਵੀ ਉਹਦੇ 'ਚ ਕਹਿੰਦੇ ਕਣਕ ਤੇ ਛੋਲਿਆਂ ਦਾ ਆਟਾ ਇਕੱਠਾ ਪੀਸਿਆ ਹੁੰਦਾ। ਤੇ ਮੈਂ ਤੁਹਾਨੂੰ ਅੱਜ ਦੱਸੂੰਗਾ ਵੀ ਕਿਵੇਂ ਅਸੀਂ ਬਣਾ ਸਕਦੇ ਹਾਂ। ਜੇ ਤੁਹਾਡੇ ਕੋਲ ਆਟਾ ਨਹੀਂ ਵੀ ਗੁੰਨਿਆ ਹੋਇਆ, ਛੋਲੇ ਤੇ ਕਣਕ ਦਾ ਇਕੱਠਾ ਨਹੀਂ ਹੈਗਾ, ਕੋਈ ਚੱਕਰ ਨਹੀਂ ਹੈ। ਤੁਸੀਂ ਜਿਹੜਾ ਘਰ ਦਾ ਗੁੰਨਿਆ ਹੋਇਆ ਆਟਾ, ਜਿੱਦਾਂ ਦੇਖੋ, ਇਹਦੇ ਵਿੱਚੋਂ ਹੀ ਤੁਸੀਂ ਥੋੜ੍ਹਾ ਜਿਹਾ ਆਟਾ ਲੈ ਲੈਣਾ ਔਰ ਉਸ ਆਟੇ ਨੂੰ, ਜਿੱਦਾਂ ਮੈਂ ਹੁਣ ਤਿੰਨ ਚਾਰ ਰੋਟੀਆਂ ਬਣਾਉਣੀਆਂ ਨੇ, ਤਾਂ ਮੈਂ ਤਿੰਨ ਚਾਰ ਰੋਟੀਆਂ ਜੋਗਾ ਆਟਾ ਜਿਹੜਾ ਇਹਦੇ ਵਿੱਚੋਂ ਲੈ ਲਏ, ਥੋੜ੍ਹੇ ਜਿਹੇ ਪੇੜੇ। ਗੁੰਨੇ ਹੋਏ ਆਟੇ 'ਚ ਤੁਸੀਂ ਲੈ ਸਕਦੇ ਆ, ਕੋਈ ਚੱਕਰ ਨਹੀਂ ਹੈ। ਚਾਰ ਕੁ ਰੋਟੀਆਂ ਜਿਹੜੀਆਂ, ਤਿੰਨ ਰੋਟੀਆਂ ਬਣ ਜਾਣਗੀਆਂ ਤੇ ਜਿੰਨੀਆਂ ਤੁਸੀਂ ਬਣਾਉਣੀਆਂ ਉਸ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ। ਔਰ ਉਸ ਤੋਂ ਬਾਅਦ ਤੁਸੀਂ ਫਿਰ ਕੀ ਕਰਨਾ ਹੈਗਾ, ਬੇਸਣ ਕੋਲ ਰੱਖ ਲੈਣਾ ਆਪਣੇ ਤਿਆਰ ਕਰਕੇ। ਇੱਕ ਇਹਦੇ 'ਚ ਪਿਆਜ਼ ਵੀ ਆਪਾਂ ਪਾਉਣਾ, ਪਿਆਜ਼ ਛਿੱਲ ਕੇ ਨਾ ਜੀ ਮਾੜਾ ਜਿਹਾ, ਤੇ ਉਹਨੂੰ ਪਿਆਜ਼ ਨੂੰ ਕੱਦੂਕਸ ਕਰਕੇ ਵਿੱਚ ਪਾ ਲਓ, ਉਹਦੇ ਨਾਲ ਥੋੜ੍ਹਾ ਸਵਾਦ ਜਿਹੜਾ ਨਾ ਵਧੀਆ ਬਣ ਜਾਂਦਾ। ਐਦਾਂ ਛਿੱਲ ਲਓ ਪਿਆਜ਼ ਨੂੰ, ਇੱਕੋ ਪਿਆਜ਼ ਲੈ ਲਓ ਤੇ ਕੱਦੂਕਸ ਲੈ ਕੇ ਉਹਨੂੰ ਕੱਦੂਕਸ ਕਰ ਦਿਓ। ਉਹਦੇ ਉੱਪਰ ਬਰੀਕ ਬਰੀਕ ਕੱਟ ਕੇ ਨਹੀਂ ਪਾਉਣਾ, ਕੱਦੂਕਸ ਕਰਿਆ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਸਵਾਦ ਜਿਹੜਾ ਨਾ ਉਹ ਆ ਜਾਂਦਾ ਉਹਦੇ ਨਾਲ। ਹਾਂਜੀ, ਪਿਆਜ਼ ਕੱਟ ਲਿਆ ਨਾ ਜੀ, ਹੁਣ ਇਹਨੂੰ ਪਿਆਜ਼ ਨੂੰ ਕੱਟ ਕੇ ਐਦਾਂ ਇਹਨੂੰ ਥੋੜ੍ਹਾ ਧੋ ਲਓ ਪਾਣੀ 'ਚ। ਧੋ ਕੇ ਇਸ ਨੂੰ ਫਿਰ ਆਪਾਂ ਕਰਨਾ ਹੁਣ ਕੱਦੂਕਸ। ਇੱਕ ਪਿਆਜ਼ ਬਹੁਤ ਹੈ, ਚਾਰ ਕੁ ਰੋਟੀਆਂ ਵਾਸਤੇ ਨਾ ਇੰਨਾ ਕੁ ਬਹੁਤ ਹੈ। ਕੱਦੂਕਸ ਤੁਸੀਂ ਇਹਨੂੰ ਇਸ ਤਰੀਕੇ ਨਾਲ ਉਹਦੇ ਉੱਪਰ ਹੀ ਕਰ ਲਓ, ਆਟੇ ਦੇ ਉੱਪਰ। ਧਿਆਨ ਨਾਲ ਕਰਨਾ ਜੀ, ਹੱਥ ਨਾ ਵਢਾ ਲਿਓ। ਹਾਂਜੀ, ਬੜੇ ਹਿਸਾਬ ਨਾਲ। ਇਹ ਜਿਹੜਾ ਪਿਆਜ਼ ਹੈ ਨਾ ਜੀ, ਜਿਹਨੂੰ ਗੱਠਾ ਵੀ ਕਹਿੰਦੇ ਨੇ ਆਪਾਂ, ਇਹਦੇ ਨਾਲ ਜਿਹੜਾ ਨਾ ਜੀ ਸਵਾਦ, ਜਿਹੜੀ ਪਾਣੀ ਹੱਥੀ ਰੋਟੀ ਜਿਹਨੂੰ ਕਹਿੰਦੇ ਆਪਾਂ ਜਾਂ ਬੇਰੜਾ ਕਹਿੰਦੇ ਆ, ਉਹ ਬਹੁਤ ਵਧੀਆ ਬਣ ਜਾਂਦੀ ਆ। ਨਾਲ ਤੁਸੀਂ ਹੋਰ ਵੀ ਕਈ ਚੀਜ਼ਾਂ ਪਾਣੀਆਂ, ਮੈਂ ਤੁਹਾਨੂੰ ਦੱਸੀ ਜਾਊਂਗਾ ਨਾਲ ਦੀ ਨਾਲ ਹੀ। ਬੜੀ ਛੇਤੀ, ਬੜੇ ਵਧੀਆ ਤਰੀਕੇ ਨਾਲ ਜਿਹੜੀ ਹੈ ਨਾ ਜੀ, ਜੇ ਦਿਲ ਕਰਦਾ ਕਿਸੇ ਦਾ ਵੀ ਪਾਣੀ ਹੱਥੀ ਰੋਟੀਆਂ ਖਾਣੀਆਂ, ਕਿਉਂਕਿ ਹੁਣ ਕਈ ਬੰਦਿਆਂ ਨਾਲ ਅਸੀਂ ਇੰਟਰਵਿਊ ਕਰਦੇ ਨਾ, ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪੁੱਛਦੇ, ਕਹਿੰਦੇ ਦਿਲ ਤਾਂ ਬਾਈ ਜੀ ਬਹੁਤ ਕਰਦਾ, ਪਰ ਹੁਣ ਕਿਹੜਾ ਬਣਾਵੇ, ਕਿਆ ਕਰੇ। ਤਾਂ ਮੈਂ ਨਾ ਜੀ ਹੁਣ ਆਪ ਹੀ ਬਣਾ ਲੈਂਦਾ ਹੁੰਦਾ, ਖਾ ਲੈਂਦਾ ਹੁੰਦਾ ਜਦੋਂ ਮੇਰਾ ਦਿਲ ਕਰਦਾ। ਤੇ ਤੁਹਾਡੇ ਵਾਸਤੇ ਵੀ ਇੱਕ ਵੀਡੀਓ ਬਣਾਤਾ ਮੈਂ ਛੋਟਾ ਜਿਹਾ, ਤੁਹਾਨੂੰ ਦੱਸਣ ਲਈ ਵੀ ਇਸ ਤਰੀਕੇ ਨਾਲ ਅਸੀਂ ਕਰ ਸਕਦੇ ਹਾਂ। ਬਸ ਇੰਨਾ ਕੁ ਬਹੁਤ ਹੈ ਜੀ। ਇਹਨੂੰ ਝਾੜ ਲਓ ਚੰਗੀ ਤਰ੍ਹਾਂ ਨਾਲ ਇਹਦੇ ਉੱਪਰ ਨੂੰ ਥੋੜ੍ਹਾ ਜਿਹਾ ਜਿਹੜਾ ਹੈ, ਇਹਦੇ ਨਾਲ ਜ਼ਾਇਕਾ ਬਦਲ ਜਾਣਾ ਇਹਦਾ। ਹੁਣ ਇਹਦੇ 'ਚ ਹਲਕਾ ਜਿਹਾ ਆਪਾਂ ਨਮਕ ਵੀ ਪਾਉਣਾ। ਨਮਕ ਪਾ ਕੇ ਫਿਰ ਆਪਾਂ ਜੀ ਇਹੀ ਜਿਹੜਾ ਪਾਣੀ ਆਪਣਾ, ਇਹਦੇ ਨਾਲ ਇਹਨੂੰ ਧੋ ਲੈਂਦੇ ਹਾਂ, ਕਿਉਂਕਿ ਆਟੇ 'ਚ ਅਸੀਂ ਥੋੜ੍ਹਾ ਜਿਹਾ ਪਾਣੀ ਸਾਨੂੰ ਪਾਉਣਾ ਪੈਣਾ। ਆਹ ਲਓ ਜੀ, ਇਹ ਪੈ ਗਿਆ ਨਾ ਜੀ। ਹੁਣ ਇਸ ਤੋਂ ਬਾਅਦ ਆਪਾਂ ਕਰਾਂਗੇ, ਇਹਦੇ 'ਚ ਪਾਵਾਂਗੇ ਬੇਸਣ। ਥੋੜ੍ਹਾ ਨਮਕ ਵੀ ਪਾ ਲਓ, ਹਲਕਾ ਜਿਹਾ ਅੰਦਾਜ਼ੇ ਨਾਲ ਨਮਕ ਪਾ ਲਓ। ਇੰਨਾ ਕੁ ਨਮਕ ਬਹੁਤ ਹੈ, ਜ਼ਿਆਦਾ ਨਹੀਂ ਪਾਉਣਾ ਨਮਕ। ਨਮਕ ਪਾ ਲਿਆ ਜੀ। ਇੱਕ ਆਹ ਸਪੈਸ਼ਲ ਘਰਾਂ 'ਚ ਅਸੀਂ ਕੁੱਟ ਸਕਦੇ ਹਾਂ, ਮੈਂ ਕੁੱਟਿਆ ਹੋਇਆ। ਇਹਦੇ 'ਚ ਜੀਰਾ ਜੀ, ਅਜਵੈਣ ਹੈ, ਸੌਂਫ ਹੈ, ਧਨੀਆ ਹੈ, ਸੋਏ ਵੀ ਹੈ ਤੇ ਮਿਕਸਚਰ ਬਣਾਇਆ ਹੋਇਆ ਮੈਂ। ਇਹ ਥੋੜ੍ਹਾ ਜਿਹਾ ਵਿੱਚ ਪਾ ਲਓ, ਇਹਦੇ ਨਾਲ ਬਹੁਤ ਵਧੀਆ ਜ਼ਾਇਕਾ ਬਣਦਾ। ਆਹ ਦੇਖੋ ਜੀ, ਆਹ ਚੰਗੀ ਤਰ੍ਹਾਂ ਦਿਖਾ ਦਿਓ ਜੀ। ਆਹ ਹੈ ਚੀਜ਼, ਜਵੈਣ, ਸੋਏ, ਧਨੀਆ, ਸੌਂਫ, ਇਹਦਾ ਮਿਕਸਚਰ ਇੰਨਾ ਕੁ ਪਾ ਲਓ।
ਇਹ ਸਵਾਦ ਨੂੰ ਜਿਹੜਾ ਨਾ ਜੀ ਬਹੁਤ ਵਧੀਆ ਕਰ ਦਿੰਦਾ। ਇਹ ਪਾ ਲਿਆ ਜੀ, ਨਮਕ ਪੈ ਗਿਆ, ਇੱਕ ਪਿਆਜ਼ ਪਾ ਲਿਆ ਆਪਾਂ। ਹੁਣ ਇਹਦੇ ਚ ਪਾਣਾ ਜੀ ਬੇਸਣ। ਬੇਸਣ ਪਹਿਲਾਂ ਹੀ ਇਕੱਠਾ ਰੱਖ ਲਓ ਥੋੜਾ ਜਿਹਾ ਜ਼ਿਆਦਾ, ਕਿਉਂਕਿ ਜੇ ਗਿੱਲਾ ਬਹੁਤਾ ਹੋ ਜਾਵੇ ਫਿਰ ਸੁੱਕੇ ਦੀ ਲੋੜ ਪੈ ਸਕਦੀ ਆਪਾਂ ਨੂੰ। ਤਾਂ ਹੁਣ ਮੈਂ ਲੱਗਿਆ ਜੀ ਹੱਥ ਲਬੇੜਨ। ਆਹ ਲਓ ਜੀ, ਆਹ ਪੈ ਗਿਆ ਬੇਸਣ। ਜਿੰਨਾ ਆਟਾ ਲੈਣਾ ਜੀ ਉਹਦੇ ਤੋਂ ਜਿਹੜਾ ਹੈ ਅੱਧੇ ਤੋਂ ਥੋੜਾ ਘੱਟ ਬੇਸਣ ਪਾ ਲਓ। ਬਾਕੀ ਦੇਖਦੇ ਹਾਂ ਜਦੋਂ ਗੁੰਨਾਂਗੇ ਇਹਨੂੰ, ਇਹਦੇ ਵਿੱਚ ਕਿਸੇ ਕੋਈ ਵੀ ਭਾਂਡਾ ਲੈ ਲਓ, ਉਹਦੇ ਵਿੱਚ ਹੀ ਕਰ ਲਓ ਸੈੱਟ ਇਹਨੂੰ। ਨਮਕ ਪੈ ਗਿਆ ਤੇ ਬਾਕੀ ਚੀਜ਼ਾਂ ਪੈ ਗਈਆਂ। ਆ ਦੇਖੋ ਜੀ, ਹੁਣ ਮੈਂ ਤੁਹਾਨੂੰ ਦੱਸਿਆ ਸੀ ਨਾ ਜੀ, ਕਈ ਵਾਰੀ ਇਹ ਪਾਣੀ ਜਿਹੜਾ ਨਾ, ਪਿਆਜ਼ ਜਿਹੜਾ ਉਹ ਵੀ ਪਾਣੀ ਛੱਡ ਦਿੰਦਾ, ਤੇ ਆਪਾਂ ਨੂੰ ਥੋੜਾ ਜਿਹਾ ਬੇਸਣ ਨਾਲ ਰੱਖਣਾ ਪਊਗਾ। ਆਟਾ ਵੀ ਰੱਖ ਲਓ ਥੋੜਾ ਜਿਹਾ ਨਾਲ, ਸੈੱਟ ਕਰ ਲੈਣਾ, ਆਪਾਂ ਬਣਾ ਦੇਣਾ। ਕਿਉਂਕਿ ਦੇਖੋ, ਕੰਮ ਤਾਂ ਹੈਗੇ ਲੇਡੀਜ਼ ਦੇ ਵਾਲੇ ਘਰਾਂ ਵਿੱਚ, ਪਰ ਜੇ ਤੁਹਾਡਾ ਦਿਲ ਕਰੇ ਖਾਣ ਨੂੰ, ਤੇ ਜਦੋਂ ਦਿਲ ਕਰੇ ਫਿਰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੈ, ਬਣਾ ਦਿਓ ਦਬਾ ਦਬ, ਆਪ ਬਣਾ ਲਓ ਨਾ। ਨਾਲੇ ਸਾਰਿਆਂ ਨੂੰ ਬਣਾਉਣੀਆਂ ਵੀ ਨਹੀਂ ਆਉਂਦੀਆਂ, ਸਾਰਿਆਂ ਨੂੰ ਤਾਂ ਹਿਸਾਬ ਕਿਤਾਬ ਨਹੀਂ ਪਤਾ ਹੈਗਾ। ਹੁਣ ਇਹਦੇ 'ਚ ਮੈਂ ਪਾਉਣ ਲੱਗਾ ਜੀ ਬੇਸਣ ਥੋੜਾ ਜਿਹਾ ਹੋਰ, ਤੇ ਤਾਂ ਕਿ ਬੇਸਣ ਗਿੱਲਾ ਜ਼ਿਆਦਾ ਨਾ ਹੋ ਜਾਵੇ, ਤਾਂ ਆਟਾ ਵੀ ਰੱਖਿਆ ਹੋਇਆ ਮੈਂ ਸੁੱਕਾ, ਆਟਾ ਵੀ ਥੋੜਾ ਜਿਹਾ ਹੋਰ ਪਾ ਲੈਣਾ। ਲਓ ਜੀ, ਹੱਥ ਲਿਬੜ ਗਏ ਮੇਰੇ। ਆ ਲਓ, ਹੁਣ ਦੇਖਦੇ ਹਾਂ ਕਿੱਧਰ ਨੂੰ ਜਾਂਦੀ ਗੱਲ। ਆਟਾ ਗੁੰਨਣ ਦਾ ਹਿਸਾਬ ਕਿਤਾਬ ਜਿਹੜਾ ਨਾ ਜੀ, ਉਹ ਸਿੰਪਲ ਹੈ ਵੀ ਹੱਥ ਲਬੇੜ ਲਓ, ਗੁੰਨਿਆ ਜਾਂਦਾ। ਕਹਿੰਦੇ ਨੇ ਜੀ ਮੈਨੂੰ ਗੁੰਨਣਾ ਨਹੀਂ ਆਉਂਦਾ ਕਈ ਕਹਿੰਦੇ, ਪਰ ਇੱਕ ਫਾਰਮੂਲਾ ਹੈ ਕਿ ਜੇ ਗੁੰਨਣਾ ਨਾ ਜੀ, ਹੱਥ ਲਬੇੜ ਲਓ। ਜੇ ਗਿੱਲਾ ਹੋ ਗਿਆ ਬਹੁਤਾ ਤਾਂ ਸੁੱਕਾ ਪਾ ਕੇ ਸੈੱਟ ਕਰ ਲਓ, ਜੇ ਸੁੱਕ ਗਿਆ ਬਹੁਤਾ ਤਾਂ ਥੋੜਾ ਪਾਣੀ ਪਾ ਕੇ ਸੈੱਟ ਕਰ ਲਓ, ਗੁੰਨਿਆ ਜਾਂਦਾ। ਆਹ ਦੇਖੋ ਜੀ, ਗੁੰਨ ਹੋ ਰਿਹਾ ਬੜਾ ਸੋਹਣਾ ਆਟਾ। ਇਹਨੂੰ ਇਕੱਠਾ ਕਰਕੇ ਸਾਰੇ ਨੂੰ ਆਪਾਂ ਬਣਾਉਣੀ ਹੈ ਜੀ ਅੱਜ ਬੇਰੜੇ ਵਾਲੀ ਰੋਟੀ। ਬੇਰੜੇ ਵਾਲੀ ਰੋਟੀ ਸੁਣਦੇ ਨਾ ਜੀ ਤੁਸੀਂ, ਤਾਂ ਕਣਕ ਤੇ ਛੋਲੇ। ਹੁਣ ਜਿਹੜਾ ਬੇਸਣ ਹੁੰਦਾ, ਇਹ ਵੀ ਛੋਲਿਆਂ ਤੋਂ ਹੀ ਤਿਆਰ ਹੁੰਦਾ। ਇਸ ਕਰਕੇ ਕਣਕ ਛੋਲੇ ਇਕੱਠੇ ਨਹੀਂ ਪਿਹਾਏ ਜਾਂਦੇ। ਅੱਜ ਕੱਲ੍ਹ ਛੋਲੇ ਆਪਣੇ ਵੱਲ ਹੁੰਦੇ ਵੀ ਘੱਟ ਹੈ, ਤਾਂ ਇਸ ਤਰੀਕੇ ਨਾਲ ਅਸੀਂ ਚੱਲ ਰਹੇ ਹਾਂ। ਤਾਂ ਅਜੇ ਵੀ ਇਹ ਸੈਟਿੰਗ ਨਹੀਂ ਆ ਰਹੀ, ਤਾਂ ਇਹਦੇ 'ਚ ਆਪਾਂ ਹੋਰ ਥੋੜਾ ਜਿਹਾ ਭਾਵੇਂ ਤਾਂ ਕਣਕ ਦਾ ਆਟਾ ਪਾ ਲਓ ਤੇ ਭਾਵੇਂ ਪਾ ਲਓ ਦੂਸਰਾ। ਆਪਾਂ ਕਣਕ ਦਾ ਥੋੜਾ ਜਿਹਾ ਹੋਰ ਪਾ ਲੈਂਦੇ ਹਾਂ। ਆਹ ਦੇਖੋ ਜੀ। ਇਹ ਸਾਰਾ ਕੁਝ ਪਹਿਲਾਂ ਤਿਆਰ ਰੱਖਣਾ ਤੁਸੀਂ ਨਾਲ ਨਾਲ, ਇਹ ਨਾ ਹੋਵੇ ਵੀ ਹੱਥ ਲਿਬੜਿਆਂ 'ਚ ਫਿਰ ਤੁਸੀਂ ਆਟੇ ਵਾਲੀ ਢੋਲੀ 'ਚ ਹੱਥ ਪਾਉਂਦੇ ਫਿਰੋ। ਪਹਿਲਾਂ ਹੀ ਸਭ ਕੁਝ ਸੈੱਟ ਹੋਇਆ। ਦੇਖੋ ਜੀ, ਇਹ ਬਣ ਗਿਆ ਜੀ ਬੜਾ ਸੋਹਣਾ ਆਟਾ। ਇਹ ਬੇਰੜੇ ਦੀਆਂ ਰੋਟੀਆਂ ਬਣਨਗੀਆਂ ਜੀ ਬਹੁਤ ਵਧੀਆ। ਪਿਆਜ਼ ਵਿੱਚ ਪੈ ਗਿਆ, ਨਮਕ ਥੋੜਾ ਜਿਹਾ ਪੈ ਗਿਆ, ਤੇ ਬਾਕੀ ਚੀਜ਼ਾਂ ਜਿਹੜੀਆਂ ਤੁਹਾਨੂੰ ਮੈਂ ਦੱਸਿਆ, ਸਪੈਸ਼ਲ ਮਸਾਲਾ ਜਿਹਦੇ 'ਚ ਜੀਰਾ, ਅਜਵਾਇਣ, ਸੌਂਫ, ਧਨੀਆ, ਸੋਏ, ਇਹਦਾ ਮਿਕਸਚਰ ਬਣਾਇਆ ਹੋਇਆ, ਇਹ ਵੀ ਵਿੱਚ ਪੈ ਗਿਆ।
ਆ ਲਓ ਜੀ, ਆਟਾ ਹੋ ਗਿਆ ਤਿਆਰ। ਮੈਂ ਉਹੀ ਗੱਲ ਕਹੀ ਸੀ ਨਾ ਜੀ, ਜੇ ਗੁੰਨਣਾ ਹੋਵੇ ਤਾਂ ਗੁੰਨ ਹੋ ਜਾਂਦਾ, ਬਸ ਹੱਥ ਲਬੇੜਨ ਦੀ ਲੋੜ ਹੁੰਦੀ ਹੈ। ਆਹ ਦੇਖੋ ਜੀ, ਹੋ ਰਿਹਾ ਤਿਆਰ। ਕਮੈਂਟ ਵੀ ਕਰਿਓ, ਨਾਲ ਨਾਲ ਸ਼ੇਅਰ ਵੀ ਕਰੀ ਚੱਲਿਓ ਵੀਡੀਓ ਨੂੰ, ਕਿੱਦਾਂ ਦੇ ਲੱਗੇ, ਨੁਕਸ ਵੀ ਕੱਢੀ ਚੱਲਿਓ। <laughs> ਮੈਨੂੰ ਪਤਾ ਕਈਆਂ ਨੇ ਨੁਕਸ ਵੀ ਕੱਢਣੇ ਆ, ਕੋਈ ਚੱਕਰ ਨਹੀਂ ਹੈ। ਤੁਹਾਡੇ ਨੁਕਸ, ਤੁਹਾਡੇ ਕਮੈਂਟ ਸਿਰ ਮੱਥੇ ਆ ਜੀ। ਤੁਸੀਂ ਸਾਡੇ ਚਾਹਣ ਵਾਲੇ ਸਰੋਤੇ ਆ, ਸਾਨੂੰ ਦੇਖ ਰਹੇ ਹੋ, ਧੰਨਵਾਦ ਤੁਹਾਡਾ। ਤਾਂ ਜੋ ਤੁਹਾਡੇ ਦਿਮਾਗ 'ਚ, ਦਿਲ 'ਚ ਆਂਦਾ, ਤੁਸੀਂ ਕਹਿ ਸਕਦੇ ਹੋ। ਆਹ ਦੇਖੋ ਜੀ, ਇਸ ਤਰੀਕੇ ਨਾਲ, ਕਿਉਂਕਿ ਗੁੰਨੇ ਹੋਏ ਆਟੇ ਦੇ ਵਿੱਚ ਹੀ ਅਸੀਂ ਤਿਆਰ ਕਰਿਆ ਇਸ ਨੂੰ, ਨਵੇਂ ਸਿਰੋਂ ਨਹੀਂ ਗੁੰਨਿਆ। ਕਣਕ ਦਾ ਆਟਾ ਗੁੰਨਿਆ ਹੋਇਆ ਸੀ ਘਰ 'ਚ, ਹੁੰਦਾ ਹੀ ਹੈ ਘਰਾਂ ਵਿੱਚ। ਦਿਲ ਕਰਿਆ ਬੇਰੜੇ ਦੀ ਰੋਟੀਆਂ ਬਣਾ ਲਈਏ, ਤਾਂ ਆਪਾਂ ਇਸ ਤਰੀਕੇ ਨਾਲ ਇਹਨੂੰ ਕਰ ਲਿਆ ਤਿਆਰ। ਤਾਂ ਇਹਨੂੰ ਕਰਕੇ ਤਿਆਰ, ਇਹਨੂੰ ਫਿਰ ਛੱਡ ਦਾਂਗੇ ਆਪਾਂ ਥੋੜ੍ਹੀ ਦੇਰ ਲਈ, ਜਦ ਤੱਕ ਆਪਾਂ ਤਵਾ ਤੁਵਾ ਧਰ ਲੈਂਗੇ, ਤਵਾ ਹੋ ਜਾਊਗਾ। ਫਿਰ ਅਸੀਂ ਇਹਨੂੰ, ਜਿਹਨੂੰ ਪਾਣੀ ਹੱਥੀ ਰੋਟੀ ਵੀ ਕਹਿ ਦਿੰਦੇ ਆ ਜਾਂ ਬੇਰੜਾ ਵੀ ਕਹਿ ਦਿੰਦੇ ਆ, ਉਹ ਹੋਊਗਾ ਜੀ ਤਿਆਰ। ਮੇਰਾ ਖਿਆਲ ਹੈ ਵੀ ਖਾਸਾ ਵਧੀਆ ਤਿਆਰ ਹੋ ਗਿਆ। ਹਾਂਜੀ, ਇਹਨੂੰ ਇਸ ਤਰ੍ਹਾਂ ਵੀ ਕਰ ਸਕਦੇ ਆਪਾਂ, ਥੋੜ੍ਹਾ ਜਿਹਾ ਘੇ ਵਾਲਾ ਹੱਥ ਵੀ ਲਾ ਸਕਦੇ ਹਾਂ ਜੇ ਤੁਸੀਂ ਲਾਣਾ ਚਾਹੋ ਤਾਂ। ਤਾਂ ਪਾਣੀ ਹੱਥ ਲਾ ਕੇ ਇਹਨੂੰ ਛੱਡ ਦਾਂਗੇ ਮਾੜਾ ਜਿਹਾ ਥੋੜ੍ਹੀ ਦੇਰ ਲਈ। ਥੋੜ੍ਹਾ ਜਿਹਾ ਇਹਨੂੰ ਪਾਣੀ ਵਾਲਾ ਹੱਥ ਲਾ ਦੇਣਾ ਆਪਾਂ, ਕਹਿੰਦੇ ਨੇ ਵੀ ਉਂਗਲਾਂ ਜਿਹੀਆਂ ਛਾਪ ਦੇਣੀਆਂ। ਇਹਨੂੰ ਰੱਖ ਦੇਣਾ ਆਪਾਂ ਢੱਕ ਕੇ ਥੋੜ੍ਹੀ ਦੇਰ ਲਈ। ਉਦੋਂ ਬਾਅਦ ਆਪਾਂ ਫਿਰ ਕਰਾਂਗੇ ਜੀ ਕੰਮ, ਇਹਦੇ ਨਾਲ ਢੱਕ ਦਿੰਦੇ ਹਾਂ। ਲਓ ਜੀ, ਆਹ ਜਿਹੜੇ ਗੱਠੇ ਤੁਹਾਡੇ ਵਧੇ ਸੀਗੇ, ਇਹਨਾਂ ਨੂੰ ਨਾ ਪਾਇਓ, ਇਹਨਾਂ ਨੂੰ ਵੱਖਰਾ ਕੱਢ ਦਿੰਦੇ ਆਪਾਂ ਕਿਤੇ। ਲਓ ਜੀ, ਆਟਾ ਗੁੰਨ ਕੇ ਰੱਖ ਲਿਆ, 10 ਕੁ ਮਿੰਟ ਕਹਿੰਦੇ ਛੱਡ ਲਓ ਆਟੇ ਨੂੰ। ਤੇ ਜਦ ਤੱਕ ਅਸੀਂ ਹੁਣ ਧਰ ਲੈਂਦੇ ਹਾਂ ਤਵਾ, ਬੇਰੜੇ ਦੀ ਰੋਟੀ ਪੱਕੂਗੀ, ਤੁਸੀਂ ਦੇਖਿਓ ਨਜ਼ਾਰੇਦਾਰ। ਗੈਸ ਜਲਾ ਲਿਆ ਜੀ, ਉੱਪਰ ਰੱਖਤਾ ਤਵਾ। ਤਵਾ ਜਦ ਤੱਕ ਗਰਮ ਹੁੰਦਾ, ਜਦ ਤੱਕ ਦੇਖਦੇ ਹਾਂ ਆਟੇ ਦੀ ਕਿਆ ਪੋਜੀਸ਼ਨ ਹੈ ਜੀ। ਆਟਾ ਦੇਖੋ ਜੀ, ਆਟੇ ਨੂੰ ਰੱਖੇ ਨੂੰ ਹੋ ਗਏ ਸਾਨੂੰ 10 ਕੁ ਮਿੰਟ ਹੋ ਗਏ। ਇੱਧਰ ਤਵਾ ਅਸੀਂ ਧਰ ਤਿਆ। ਹੁਣ ਇਹਨੂੰ ਅਸੀਂ ਜਿਹੜਾ ਨਾ ਜੀ ਵੇਲ ਕੇ ਰੋਟੀ ਹੱਥ ਨਾਲ ਥਾਪੜ ਕੇ, ਵੇਲਣੀ ਨਹੀਂ ਹੈਗੀ, ਵੇਲਣਾ ਨਹੀਂ ਲੱਗਣਾ ਹੈਗਾ ਇਹਨੂੰ, ਹੱਥ ਨਾਲ ਹੀ ਥਾਪੜ ਲੈਣੀ ਹੈ ਔਰ ਉੱਪਰ ਪਾ ਦੇਣੀ ਆਪਾਂ ਤਵੇ ਦੇ। ਲਓ ਜੀ, ਆਟਾ ਤਾਂ ਨਰਮ ਹੈ ਖਾਸਾ, ਠੀਕ ਹੋ ਗਿਆ। ਤੇ ਆਹ ਲਓ ਜੀ, ਦੇਖੋ ਜੀ, ਮੈਂ ਚੱਕ ਲਿਆ ਪੇੜਾ ਨਿੱਕਾ ਜਿਹਾ, ਬਹੁਤਾ ਬੜਾ ਪੇੜਾ ਨਾ ਲਓ, ਨਿੱਕਾ ਹੀ ਪੇੜਾ ਲਓ। ਘਟਾ ਲੈਂਦੇ ਥੋੜ੍ਹਾ ਜਿਹਾ। ਹਾਂਜੀ, ਲਓ ਜੀ, ਇਸ ਨੂੰ ਤੁਸੀਂ ਥੋੜ੍ਹਾ ਜਿਹਾ ਪਲੇਥਣ ਪਹਿਲਾਂ ਲਾ ਸਕਦੇ ਆ, ਥੋੜ੍ਹਾ ਜਿਹਾ ਪਲੇਥਣ ਅਸੀਂ ਲਾ ਸਕਦੇ ਹਾਂ। ਔਰ ਇਹਨੂੰ ਐਦਾਂ ਹੀ ਅਸੀਂ ਦੋਏ ਹੱਥਾਂ ਨਾਲ ਕਰ ਲੈਣਾ ਜੀ ਸੈੱਟ। ਨਰਮ ਨਰਮ ਆਟਾ ਤਾਜ਼ਾ ਗੁੰਨਿਆ ਹੁੰਦਾ ਨਾ ਜੀ, ਬੜਾ ਸੌਖਾ ਸੈੱਟ, ਸੁਖਾਲਾ ਸੈੱਟ ਹੋ ਜਾਂਦਾ। ਇਹਨੂੰ ਸੈੱਟ ਕਰਕੇ ਇਸ ਤਰੀਕੇ ਦਾ ਥਾਪੜ ਕੇ ਹੱਥ ਨਾਲੇ, ਔਰ ਜਿਹੜਾ ਹੈ ਇਹ ਬਣਨੀ ਹੈ ਜੀ ਆਪਣੀ ਬੇਰੜੇ ਦੀ ਰੋਟੀ। ਬੇਸਣੀ ਰੋਟੀ ਵੀ ਕਹਿ ਦਿੰਦੇ ਕਈ ਇਹਨੂੰ, ਕਿਉਂਕਿ ਬੇਸਣ ਵਿੱਚ ਪਿਆ ਹੁੰਦਾ ਨਾ ਜੀ, ਬੇਸਣੀ ਰੋਟੀ ਵੀ ਕਈ ਕਹਿ ਦਿੰਦੇ ਆ। ਤਾਂ ਇਸ ਨੂੰ ਕਰਕੇ ਇਸ ਤਰੀਕੇ ਨਾਲ ਹੁਣ ਇਹਨੂੰ ਅਸੀਂ ਥੋੜ੍ਹਾ ਜਿਹਾ ਪਾਣੀ ਲਗਾ ਕੇ ਹੱਥਾਂ ਪਰ, ਇਸ ਤਰੀਕੇ ਨਾਲ ਹੱਥ ਪਰ ਪਾਣੀ ਲਾ ਲਓ ਤੇ ਇਸ ਨੂੰ ਇਸ ਤਰੀਕੇ ਨਾਲ ਆ ਲਓ ਜੀ, ਆਹ ਪਾਣੀ ਵਾਲਾ ਪਾਸਾ ਜਿਹੜਾ ਜ਼ਿਆਦਾ, ਇਹਨੂੰ ਇਹਦੇ ਪਰ ਪਾ ਦਿਓ। ਲਓ ਜੀ, ਪੈ ਗਈ ਨਾ ਜੀ। ਜਦ ਤੱਕ ਇੱਕ ਹੋਰ ਪੇੜਾ ਚੱਕ ਲੈਂਦੇ ਆਪਾਂ। ਛੋਟਾ ਰੱਖੋਗੇ ਤਾਂ ਜ਼ਿਆਦਾ ਵਧੀਆ ਬਣਦਾ। ਥੋੜਾ ਜਿਹਾ ਪਲੇਥਣ ਲਾਓ। ਲਓ ਜੀ, ਇਹਨੂੰ ਇਸ ਤਰੀਕੇ ਨਾਲ ਹੱਥਾਂ ਨਾਲ ਹੀ ਕਰ ਲਓ ਸੈੱਟ। ਦੇਖਿਆ ਨਾ ਜੀ, ਹੁੰਦਾ ਨਾ ਜੀ ਕੰਮ ਵਧੀਆ। ਪਾਣੀ ਵਾਲਾ ਪਾਸਾ ਜੇਕਰ ਤੁਸੀਂ ਜਿੱਥੇ ਲਾ ਰਹੇ ਹੋ ਨਾ ਜੀ, ਵੈਸੇ ਤਾਂ ਦੋਨੇ ਪਾਸੇ ਥੋੜਾ ਥੋੜਾ ਲੱਗ ਜਾਂਦਾ, ਪਰ ਜਿੱਧਰ ਜ਼ਿਆਦਾ ਪਾਣੀ ਹੈ ਉਹ ਤਵੇ ਪਰ ਪਾਓ। ਇੱਧਰ ਦੇਖੋ ਜੀ, ਤਵੇ ਪਰ ਆਓ ਜੀ, ਥੋੜੀ ਜਿਹੀ ਪੱਕਣੀ ਸ਼ੁਰੂ ਹੋ ਗਈ ਹੈ ਜੀ ਆਪਣੀ ਰੋਟੀ। ਇਹਨੂੰ ਅਸੀਂ ਇਹਦਾ ਪਾਸਾ ਪਲਟ ਲੈਂਦੇ ਹਾਂ। ਆ ਜਾਓ ਜੀ ਵਾਪਸ। ਆਹ ਦੇਖੋ ਜੀ, ਹੱਥਾਂ ਨਾਲ ਹੀ ਫੈਲ ਜਾਂਦੀ ਹੈ ਜੀ, ਕੋਈ ਬਹੁਤਾ ਸੰਘਰਸ਼ ਕਰਨ ਦੀ ਲੋੜ ਨਹੀਂ ਪੈਂਦੀ। ਆਹ ਦੇਖੋ ਜੀ, ਸੇਕ ਲੱਗ ਰਿਹਾ ਜੀ ਇਹਨੂੰ, ਹੌਲੀ ਹੌਲੀ ਪੱਕ ਰਹੀ। ਇਹਨੂੰ ਸਿੱਧੀ ਸੇਕ ਪਰ ਵੀ ਰਾੜ ਸਕਦੇ ਹੋ ਤੁਸੀਂ, ਔਰ ਉਹਦੇ ਨਾਲ ਵੀ ਬਹੁਤ ਵਧੀਆ ਪੱਕ ਜਾਂਦੀ ਹੈ। ਬੇਰੜੇ ਦੀ ਰੋਟੀ ਬਣਦੀ ਹੈ ਜੀ, ਬਹੁਤ ਵਧੀਆ, ਲਾਜਵਾਬ। ਪਾਸੇ ਇਹਦੇ ਪਰਤੀ ਚੱਲੋ ਤੇ ਤਿਆਰ ਕਰੀ ਚੱਲੋ। ਨਾਲ ਚਟਨੀ ਹੋਵੇ ਤੇ ਨਾਲ ਜਿਹੜਾ ਹੈ ਲੱਸੀ ਹੋਵੇ, ਚਾਹ ਹੋਵੇ। ਚਾਹ ਵੀ ਅੱਜ ਕੱਲ੍ਹ ਚੱਲਦੀ, ਚਾਹ ਨਾਲ ਮੈਂ ਕਈ ਵਾਰੀ ਚਾਹ ਨਾਲ ਵੀ ਲੈ ਲੈਂਦਾ, ਤਾਂ ਵੀ ਬਹੁਤ ਸਵਾਦ ਲੱਗਦੀ ਹੈ। ਮੱਖਣ ਜ਼ਰੂਰ ਹੋਵੇ। ਹਾਂਜੀ, ਮੱਖਣ ਤੋਂ ਬਿਨਾਂ ਨਹੀਂ ਸਵਾਦ ਲੱਗਦੀ ਹੈ। ਬੇਰੜੇ ਦੀ ਰੋਟੀ ਐਦਾਂ ਬਣ ਜਾਂਦੀ ਹੈ ਜੀ, ਤੁਸੀਂ ਘਰਾਂ 'ਚ ਬਣਾ ਸਕਦੇ ਹੋ, ਬਹੁਤ ਸਵਾਦ ਲੱਗੂਗੀ। ਦੋ ਫੁਲਕੇ ਬਣਾਏ ਆਪਣੇ, ਆਰਾਮ ਨਾਲ ਲਾਹ ਕੇ ਖਾਏ। <laughs> ਕਮੈਂਟ ਕਰੀ ਚੱਲੋ, ਸ਼ੇਅਰ ਵੀ ਕਰੀ ਚੱਲੋ, ਨੁਕਸ ਵੀ ਕੱਢੀ ਚੱਲਿਓ, ਠੀਕ ਹੈ ਨਾ ਜੀ? ਕਮੈਂਟ ਤੁਹਾਡੇ ਪੜ੍ਹਨੇ ਆ ਮੈਂ ਸਾਰੇ। ਲਓ ਜੀ, ਇਹਨੂੰ ਹੁਣ ਤਵੇ ਪਰ ਤੁਸੀਂ ਸਿੱਧਾ ਵੀ ਫਲੇਮ ਪਰ ਵੀ ਕਰ ਲੈਂਦੇ ਆ, ਕਰ ਸਕਦੇ ਹੋ ਤੁਸੀਂ, ਕੋਈ ਹਰਜ ਨਹੀਂ ਹੈ। ਸੇਕ ਲਾਉਣਾ। ਆ ਦੇਖੋ ਜੀ, ਫੁੱਲ ਗਈ ਨਾ ਜੀ, <laughs> ਦੇਖਿਆ ਜੀ? ਹਾਂ, ਐਕਣਾ ਬਣ ਜਾਂਦੀ ਹੈ ਜੀ। ਬੇਰੜੇ ਦੀ ਰੋਟੀ ਬਣ ਰਹੀ ਹੈ, ਫੁੱਲ ਗਈ ਬੜੀ ਸੋਹਣੀ। ਮਿੱਟੀ ਦੇ ਚੁੱਲ੍ਹੇ ਪਰ ਬਣਾ ਰਹੇ ਤਾਂ ਉੱਥੇ ਵੀ ਰਾੜ ਲਓ ਇਹਨੂੰ ਏਦਾਂ ਮਾੜੀ ਜਿਹੀ। ਰਾੜ ਕੇ ਜਿਹੜੀ ਹੈ ਨਾ ਜੀ ਇਹ ਰੁੜਕੀ ਹੋਈ। ਕਈ ਕਹਿੰਦੇ ਨੇ ਵੀ ਗੈਸ ਪਰ ਸਿੱਧੀ ਨਹੀਂ ਲਾਣੀ ਚਾਹੀਦੀ, ਗੈਸ ਨਾਲ ਗੈਸ ਬਣਦੀ ਹੈ, ਪਰ ਸੇਕ ਤਾਂ ਸੇਕ ਹੀ ਹੈ, ਕੋਈ ਐਸੀ ਗੱਲ ਨਹੀਂ ਹੈ। ਆਹ ਮੈਂ ਦੇਖੋ ਜੀ, ਰੋਟੀ ਦਾ ਰੰਗ ਦੇਖੋ ਕਿਆ ਸੋਹਣਾ ਆਇਆ। ਆਇਆ ਨਾ ਜੀ ਵਧੀਆ ਰੰਗ? ਆਹ ਦੇਖੋ ਜੀ, ਇੱਕ ਰੋਟੀ ਸਾਡੀ ਬਣ ਗਈ। ਇਹਨੂੰ ਅਸੀਂ ਰੱਖ ਲੈਂਦੇ ਹਾਂ ਇੱਥੇ ਔਰ ਇਹਨੂੰ ਕਰ ਦਿੰਦੇ ਹਾਂ ਥੋੜਾ ਜਿਹਾ ਬੰਦ ਉੱਪਰ ਤੇ। ਹੁਣ ਦੂਈ ਆਪਾਂ ਚੱਕ ਕੇ ਉੱਪਰ ਰੱਖਣੀ ਜੀ ਰੋਟੀ। ਆਹ ਦੇਖੋ, ਹੱਥ ਪਰ ਥੋੜਾ ਜਿਹਾ ਪਾਣੀ ਲਾ ਲਓ ਇਸ ਤਰੀਕੇ ਨਾਲ, ਇਹਨੂੰ ਥਾਪੜ ਕੇ, ਆਹ ਲਓ ਜੀ, ਆਹ ਪਾਣੀ ਵਾਲਾ ਪਾਸਾ ਜਿਹੜਾ ਜ਼ਿਆਦਾ, ਇਹਨੂੰ ਇਹਦੇ ਪਰ ਪਾ ਦਿਓ। ਲਓ ਜੀ, ਪੈ ਗਈ ਨਾ ਜੀ। ਆਹ ਦੇਖੋ ਜੀ, ਦੂਸਰਾ ਫੁਲਕਾ ਆ ਗਿਆ। ਇੱਕ ਫੁਲਕਾ ਹੋਰ ਲਾਹ ਲੈਂਦੇ, ਤੀਜਾ ਵੀ। ਆਹ ਦੇਖੋ ਜੀ, ਫੇਰ ਚੱਕਣ ਲੱਗਿਆ ਜੀ ਮੈਂ। ਧੂੜਾ ਭਾਵੇਂ ਤੁਸੀਂ ਬੇਸਣ ਵਾਲੇ 'ਚ ਹੱਥ ਪਾ ਲਓ, ਭਾਵੇਂ ਆਟੇ 'ਚ ਪਾ ਲਓ। ਆਹ ਲਓ ਜੀ, ਇਹ ਥੋੜੀ ਬੜੀ ਰੱਖ ਲੈਂਦਾ ਮੈਂ, ਹਲਕੀ ਜਿਹੀ।
ਹਾਂਜੀ, ਕਿਵੇਂ ਲੱਗ ਰਿਹਾ ਜੀ? ਠੀਕ ਬਣ ਰਹੀਆਂ ਰੋਟੀਆਂ? ਘਰਾਂ ਬਣਾਇਓ, ਤੁਸੀਂ ਵੀ ਟਰਾਈ ਕਰਿਓ ਜ਼ਰੂਰ। ਆਹ ਦੇਖੋ ਜੀ, ਬਣਦੀਆਂ ਬੇਰੜੇ ਦੀਆਂ ਰੋਟੀਆਂ ਘਰ। ਕਹਿੰਦੇ ਜੀ ਬੇਰੜੇ ਦੀਆਂ ਰੋਟੀਆਂ ਬਣਾਵੇ ਕੌਣ? ਆਹ ਲਓ ਬਣਦੀਆਂ, ਦੇਖੋ ਕਿੱਦਾਂ ਬਣਦੀਆਂ। ਆਹ ਦੇਖੋ ਜੀ ਪੱਕਦੀਆਂ। ਆਹ ਦੇਖੋ ਜੀ, ਐਦਾਂ ਬਣਦੀ ਬੇਰੜੇ ਦੀ ਰੋਟੀ। ਆਹ ਲਓ, ਐਦਾਂ ਥਾਪੜੀ ਜਾਣੀ ਹੈ, ਦੋਵੇਂ ਹੱਥਾਂ ਨਾਲ ਕਰ ਲਓ ਭਾਵੇਂ। ਆਹ ਲਓ ਜੀ, ਹਲਕਾ ਜਿਹਾ ਧੂੜਾ ਲਾਣਾ ਪੈ ਜਾਵੇ ਤਾਂ ਲਾਈ ਚੱਲੋ। ਜੇ ਚਿੜਦੀ ਹੈ ਬਹੁਤੀ ਹੱਥਾਂ ਨੂੰ ਤਾਂ ਆਟਾ ਨਰਮ ਹੁੰਦਾ ਹੈ, ਛੇਤੀ ਫੈਲ ਜਾਂਦਾ। ਆਹ ਦੇਖੋ ਕਿੱਦਾਂ ਫੈਲਦੀ ਜਾਂਦੀ ਰੋਟੀ ਸਾਰੇ ਪਾਸੇ ਨੂੰ ਬਰਾਬਰ। ਆਹ ਦੇਖੋ ਜੀ, ਇੱਧਰਲੇ ਪਾਸੇ ਸਾਡਾ ਜਿਹੜਾ ਅਗਲਾ ਫੁਲਕਾ ਬਣਦਾ ਪਿਆ। ਕਮੈਂਟ ਕਰੀ ਚੱਲਿਓ, ਮੈਂ ਤੁਹਾਨੂੰ ਵਾਰ-ਵਾਰ ਕਹੀ ਜਾਂਦਾ, ਨਾਲੇ ਨੁਕਸ ਵੀ ਕੱਢੀ ਚੱਲਿਓ, ਹਨਾ। ਤਾਰੀਫਾਂ ਕਰਨੀਆਂ, ਤਾਰੀਫਾਂ ਵੀ ਕਰੀ ਚੱਲਿਓ। ਨੁਕਸ ਮੈਂ ਤਾਂ ਕਹਿੰਦਾ ਵੀ ਨੁਕਸ ਵੀ ਤੁਹਾਡੇ ਸਿਰ ਮੱਥੇ ਹੈ। ਲਓ ਜੀ, Balle Balle Films & Records ਤੇ ਪੱਕ ਰਹੀ ਹੈ ਬੇਰੜੇ ਦੀ ਰੋਟੀ। ਆ ਲਓ, ਥੋੜਾ ਜਿਹਾ ਇਹਨੂੰ ਸਿੱਧਾ ਸੇਕ ਲਵਾਉਣਾ, ਸਿੱਧਾ ਸੇਕ ਲਵਾ ਲਓ। ਆਹ ਦੇਖੋ ਜੀ ਕਿੱਦਾਂ ਫੁੱਲਦੀ ਰੋਟੀ, ਫੁੱਲਦੀ ਨਾ ਜੀ ਪੂਰੀ। ਹਾਂ, ਆ ਲਓ, ਇਹ ਤੰਦੂਰੀ ਰੋਟੀ ਵਰਗੀ ਰੋਟੀ ਬਣਦੀ ਹੈ। ਆਹ ਦੇਖੋ ਕਿਆ ਸੋਹਣਾ ਰੰਗ ਹੈ, ਔਰ ਜਦੋਂ ਇਹ ਖਾਣੀ ਹੈ ਸਵਾਦ ਜਾਣਾ ਆ। ਲਓ ਜੀ, ਇਹ ਰੋਟੀ ਵੀ ਸਾਡੀ ਤਿਆਰ ਹੋ ਗਈ। ਇਹਨੂੰ ਵੀ ਅਸੀਂ ਪਾ ਦਿੰਦੇ ਹਾਂ ਹੁਣ ਉਹਦੇ ਵਿੱਚ ਹੀ। ਹੁਣ ਆਪਣਾ ਅਗਲਾ ਫੁਲਕਾ ਉਹ ਵੀ ਤਿਆਰ ਹੈ ਜੀ, ਵੇਲਿਆ ਹੋਇਆ। ਇਸੇ ਤਰੀਕੇ ਨਾਲ ਅਸੀਂ ਇਹਨੂੰ ਹਲਕਾ ਜਿਹਾ ਹੱਥ ਤੇ ਪਾਣੀ ਲਾ ਕੇ ਥਾਪੜ ਕੇ ਉਹਦੇ ਉੱਪਰ ਰੱਖ ਦੇਣਾ। ਆ ਲਓ, ਪਾਣੀ ਵਾਲਾ ਪਾਸਾ ਜਿਹੜਾ ਉਹ ਤਵੇ ਉੱਪਰ ਜਾਵੇ। ਦੇਖਿਆ ਜੀ, ਐਦਾਂ ਪੱਕਦੀਆਂ ਜੀ ਬੇਰੜੇ ਦੀਆਂ ਰੋਟੀਆਂ। ਬੇਸਣੀ ਰੋਟੀ ਕਹਿ ਲਓ ਭਾਵੇਂ, ਮਿੱਸੀ ਰੋਟੀ ਵੀ ਕਹਿ ਦਿੰਦੇ ਕਈ ਇਹਨੂੰ। ਭਾਵੇਂ ਬੇਸਣੀ ਰੋਟੀ ਕਹਿ ਲਓ, ਬੇਰੜੇ ਵਾਲੀ ਕਹਿ ਲਓ, ਕਈ ਇਹਨੂੰ ਮਿੱਸੀ ਰੋਟੀ ਵੀ ਕਹਿ ਲੈਂਦੇ ਆ। ਤਾਂ ਮਿੱਸੀਆਂ ਰੋਟੀਆਂ ਪੱਕ ਰਹੀਆਂ ਜੀ। ਤੁਸੀਂ ਦੇਖ ਲਿਆ ਹਿਸਾਬ ਕਿਤਾਬ ਸਿਸਟਮ, ਘਰ ਜ਼ਰੂਰ ਟਰਾਈ ਕਰਿਓ, ਬਣਾ ਕੇ ਦੇਖਿਓ ਜ਼ਰੂਰ, ਬਹੁਤ ਸਵਾਦ ਬਣਦੀਆਂ। ਮੱਖਣੀ ਲਾ ਕੇ ਰੱਖ ਕੇ ਉੱਪਰ, ਤੇ ਨਾਲ ਤੁਸੀਂ ਸਬਜ਼ੀ ਲੈ ਲਓ, ਚਟਨੀ ਲੈ ਲਓ, ਚਾਹ ਲੈ ਲਓ, ਲੱਸੀ ਲੈ ਲਓ, ਜੋ ਮਰਜ਼ੀ ਲੈ ਲਓ। ਆਹ ਦੇਖੋ ਜੀ ਪੱਕਦੀ, ਪਾਓ ਜੀ ਕੈਮਰਾ ਕਲੋਜ਼ ਕਰਕੇ ਜਰਾ ਇਹਦੇ ਤੇ। ਆਹ ਦੇਖੋ ਜੀ ਪੱਕਦੀ। ਬਹੁਤ ਸੋਹਣੀਆਂ ਰੋਟੀਆਂ ਬਣ ਰਹੀਆਂ ਜੀ। ਬੇਰੜੇ ਦੀ ਰੋਟੀ ਕਿੱਦਾਂ ਦੀ ਲੱਗੀ ਕਮੈਂਟ ਜ਼ਰੂਰ ਕਰਿਓ ਔਰ ਬਣਾਇਓ, ਬਣਾ ਕੇ ਦੱਸਿਓ ਵੀ ਅਸੀਂ ਵੀ ਬਣਾਈਆਂ, ਜਾਂ ਪਹਿਲਾਂ ਜਿਨ੍ਹਾਂ ਨੇ ਬਣਾਈਆਂ, ਬਣਾਉਂਦੇ ਨੇ ਆਲਰੇਡੀ, ਉਹ ਵੀ ਦੱਸਣ ਜ਼ਰੂਰ। ਇਹ ਸਿਹਤ ਵਾਸਤੇ ਵੀ ਬਹੁਤ ਚੰਗੀ ਹੁੰਦੀ, ਤਾਕਤਵਰ ਹੁੰਦੀ ਹੈ ਜੀ। ਛੋਲੇ ਰਲ ਗਏ ਨਾ ਜੀ ਨਾਲ, ਬੇਸਣ ਰਲ ਗਿਆ, ਛੋਲਿਆਂ ਦਾ ਇੱਕੋ ਗੱਲ ਹੈ, ਛੋਲਿਆਂ ਦਾ ਹੀ ਆਟਾ ਹੁੰਦਾ ਬੇਸਣ ਵੀ, ਤੇ ਨਾਲ ਤੁਹਾਡਾ ਦੂਆ ਕਣਕ ਦਾ ਆਟਾ ਹੋ ਗਿਆ। ਵਿੱਚ ਤੁਸੀਂ ਥੋੜੇ ਜਿਹੇ ਗੱਠਾ ਜਿੱਦਾਂ ਮੈਂ ਪਾਇਆ, ਥੋੜਾ ਨਮਕ ਪਾ ਲਿਆ, ਜਿਹੜਾ ਇੱਕ ਸਪੈਸ਼ਲ ਕੁੱਟਿਆ ਹੋਇਆ ਮੈਂ ਤੁਹਾਨੂੰ ਦੱਸਿਆ ਵੀ ਜੀਰਾ, ਜਵੈਣ, ਸੌਂਫ, ਧਨੀਆ, ਸੋਏ, ਇਹ ਚੀਜ਼ਾਂ ਨਾਲ ਵੀ ਇਹਦਾ ਸਵਾਦ ਜਿਹੜਾ ਬਹੁਤ ਵਧੀਆ ਬਣ ਜਾਂਦਾ। ਇਹਨਾਂ ਚੀਜ਼ਾਂ ਦੇ ਪਾਉਣ ਨਾਲ ਹਾਜ਼ਮਾ ਵੀ ਠੀਕ ਹੋ ਜਾਂਦਾ। ਸੋਏ ਵੀ ਪੈ ਗਏ ਨਾ ਜੀ ਵਿੱਚ, ਧਨੀਆ ਪੈ ਗਿਆ, ਜਵੈਣ ਪੈ ਗਈ, ਤਾਂ ਇਹਦਾ ਟੇਸਟ ਵੀ ਵਧੀਆ ਬਣ ਜਾਂਦਾ ਤੇ ਹੈਲਥ ਬੈਨੀਫਿਟ ਵੀ ਇਹਦੇ ਵਿੱਚ ਜ਼ਿਆਦਾ ਹੋ ਜਾਂਦੇ ਨੇ। ਆਹ ਦੇਖੋ ਜੀ, ਪੱਕ ਰਹੀ ਹੈ।
ਲਓ ਜੀ, ਮੇਰਾ ਤਾਂ ਦਿਲ ਕਰਦਾ ਜੀ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਤੇ ਢਾਬਾ ਖੋਲ੍ਹ ਦੇਣ ਤਾਂ ਉਹਦੇ ਤੇ ਇਹੋ ਜਿਹੀਆਂ ਬਣਾ ਕੇ ਖਿਲਾਵਾਂ। ਤੁਹਾਡਾ ਦਿਲ ਕਰੂਗਾ ਖਾਣ ਨੂੰ ਤਾਂ ਕਮੈਂਟ ਕਰਕੇ ਦੱਸ ਦਿਓ, ਤਾਂ ਇੰਤਜ਼ਾਮ ਬਣਾ ਦਿਆਂਗੇ ਉਦਾਂ ਦਾ ਵੀ ਤੁਹਾਡੇ ਵਾਸਤੇ। ਹਾਂਜੀ, ਜਿਹਨੂੰ ਜ਼ਿਆਦਾ ਵਧੀਆ ਲੱਗ ਰਹੀ ਨਾ ਜੀ, ਸਵਾਦ ਲੱਗ ਰਹੀਆਂ, ਉਹ ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਦੇਖੋ ਜੀ, ਫਲੇਮ ਪਰ ਆ ਗਏ ਜੀ ਸਿੱਧੇ ਆਪਾਂ। ਆਹ ਦੇਖੋ ਜੀ, ਆਹ ਫੁੱਲ ਰਹੀ ਹੈ ਜੀ, ਉੱਠ ਰਹੀ ਹੈ। ਮੱਖਣ ਲਾ ਕੇ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਨਾਲ ਇਹ ਰੋਟੀ ਸਵਾਦ ਨਜ਼ਾਰੇ ਨਾਲ ਖਾਓਗੀ। ਲਓ ਜੀ, ਆਹ ਦੇਖੋ ਜੀ, ਬੇਰੜੇ ਦੀਆਂ ਰੋਟੀਆਂ ਬਣ ਗਈਆਂ। ਸਬਜ਼ੀ ਲੈ ਕੇ ਨਾਲ, ਚਟਨੀ ਲੈ ਕੇ ਨਾਲ, ਚਾਹੇ ਤਾਂ ਪੀ ਲਓ ਚਾਹ ਤੁਸੀਂ, ਚਾਹੇ ਪੀਓ ਲੱਸੀ। ਕਰਿਓ ਜ਼ਰੂਰ ਕਮੈਂਟ, ਸ਼ੇਅਰ ਕਰ ਦਿਓ ਵੀਡੀਓ ਨੂੰ। ਬੜਾ ਐਫਰਟ ਲੱਗਿਆ ਯਾਰ ਮੇਰਾ, ਜ਼ੋਰ ਲੱਗ ਗਿਆ ਹੈ। ਧੰਨਵਾਦ, ਸ਼ੁਕਰੀਆ।